ਪਿੱਛੇ ਜਿਹੇ ਇੱਕ ਵੈਬ ਸੀਰੀਜ਼ ਆਈ ਸੀ ਜਿਸ ਦਾ ਨਾਮ ਸੀ ਆਸ਼ਰਮ। ਉਸ ਸੀਰੀਜ਼ ਵਿੱਚ ਕੀ ਕੀ ਹੋਇਆ ਸਭ ਨੇ ਵੇਖਿਆ। ਕਿਸ ਤਰ੍ਹਾਂ ਇੱਕ ਢੋਂਗੀ ਬਾਬਾ ਆਪਣੇ ਆਸ਼ਰਮ ਵਿੱਚ ਭੋਲੀਆਂ ਭਾਲੀਆਂ ਕੁੜੀਆਂ ਨਾਲ ਰੰਗ ਰਲੀਆਂ ਮਨਾਉਂਦਾ ਸੀ। ਖੈਰ, ਉਹ ਵੈਬ ਸੀਰੀਜ਼ ਸੀ। ਜੇ ਤੁਹਾਨੂੰ ਕਿਹਾ ਜਾਵੇ ਕਿ ਅਜਿਹਾ ਇੱਕ ਬਾਬਾ ਅਸਲ ਵਿੱਚ ਵੀ ਹੈ, ਉਹ ਵੀ ਪੰਜਾਬ ਵਿੱਚ, ਤਾਂ ਤੁਹਾਡੇ ਕੰਨ ਜ਼ਰੂਰ ਖੜੇ ਹੋ ਜਾਣਗੇ। ਜਨਾਬ, ਸੱਚ ਸੁਣਿਆ ਤੁਸੀਂ, ਪੰਜਾਬ ਵਿੱਚ ਵੀ ਇੱਕ ਅਜਿਹਾ ਢੋਂਗੀ ਬਾਬਾ ਹੈ ਅਤੇ ਇਹ ਬਾਬਾ ਹੈ ਸਵਾਮੀ ਸ਼ੰਕਰਾਨੰਦ ਭੂਰੀ ਵਾਲਾ, ਜੋ ਲੁਧਿਆਣਾ ਦੇ ਮੁੱਲਾਂਪੁਰ ਨਜ਼ਦੀਕ ਪੈਂਦੇ ਪਿੰਡ ਤਲਵੰਡੀ ਵਿਖੇ ਡੇਰਾ ਵੀ ਚਲਾਉਂਦਾ ਹੈ। ਉਸੇ ਡੇਰੇ ਦੇ ਵਿੱਚ ਇੱਕ ਮਹਿਲਾ ਨਾਲ ਕੁਕਰਮ ਕਰ ਰਿਹਾ ਸੀ, ਜਿਸ ਦੀ ਵੀਡੀਓ ਬਣਾਈ ਗਈ। ਇਹ ਬਾਬਾ ਫਰਾਰ ਦੱਸਿਆ ਜਾ ਰਿਹਾ ਹੈ। ਪਿੰਡ ਵਾਸੀਆਂ ਨੇ ਪ੍ਰਦਰਸ਼ਨ ਕੀਤਾ ਹੈ ਅਤੇ ਡੇਰੇ ਖਿਲਾਫ ਡੀਸੀ ਨੂੰ ਮੰਗ ਪੱਤਰ ਦਿੰਦਿਆਂ ਕਿਹਾ ਕਿ ਧਰਮ ਦੀ ਆੜ ਵਿੱਚ ਇੱਥੇ ਗਲਤ ਕੰਮ ਕੀਤਾ ਜਾ ਰਿਹਾ ਹੈ।
ਗਰੀਬਦਾਸ ਸੰਪਰਦਾ ਦੀ ਇੱਕ ਸੰਸਥਾ ਚੱਲਦੀ ਹੈ ਜਿਹਦਾ ਮਹੰਤ ਹੈ ਸ਼ੰਕਰਾਨੰਦ, ਜਿਹੜਾ ਕਿ ਕਾਫੀ ਲੰਮੇ ਸਮੇਂ ਤੋਂ ਗਲਤ ਹਰਕਤਾਂ, ਅਸ਼ਲੀਲ ਹਰਕਤਾਂ ਉੱਥੇ ਦੇ ਜਿਹੜੇ ਸ਼ਰਧਾਲੂ ਨੇ ਉਹਨਾਂ ਨੂੰ, ਕਿਸੇ ਨੂੰ ਪਲੋਸ ਕੇ, ਕਿਸੇ ਨੂੰ ਧੱਕੇ ਨਾਲ ਬਲੈਕਮੇਲ ਕਰਕੇ ਉਹਨਾਂ ਦੇ ਨਾਲ ਅਸ਼ਲੀਲ ਹਰਕਤਾਂ ਕਰਦਾ ਸੀ। ਹੁਣ ਉਹਦੀਆਂ ਵੀਡੀਓਆਂ ਨੇ ਜਿਹੜੀਆਂ ਬਹੁਤ ਹੀ ਜ਼ਿਆਦਾ ਵਾਇਰਲ ਹੋਈਆਂ ਨੇ ਤੇ ਉਹਦੇ ਸੰਬੰਧ ਦੇ ਵਿੱਚ ਇਲਾਕੇ ਨੇ ਰਲ ਕੇ ਸ਼ੰਕਰਾਨੰਦ ਸੰਤ ਤੇ ਪਰਚਾ ਦਰਜ ਕਰਾਇਆ। ਉਹ ਆਪਣੀ ਅੱਜ ਇੱਥੇ ਜ਼ਮਾਨਤ ਕਰਾਉਣ ਨੂੰ ਫਿਰਦਾ। ਅਸੀਂ ਪ੍ਰਸ਼ਾਸਨ ਨੂੰ, ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਹਾਂ ਵੀ ਇਹਦੇ ਸੰਬੰਧ ਦੇ ਵਿੱਚ ਉਹ ਸੰਤ ਤੇ ਕਾਰਵਾਈ ਹੋਣੀ ਚਾਹੀਦੀ ਹੈ, ਉਹਨੂੰ ਫੜਨਾ ਚਾਹੀਦਾ ਤਾਂ ਕਿ ਫਿਰ ਬਾਅਦ ਦੇ ਵਿੱਚ ਕੋਈ ਐਸੀ ਘਟਨਾ ਨਾ ਵਾਪਰੇ ਜਿਹਦੇ ਨਾਲ ਹੋਰ ਇਲਾਕੇ ਦੇ ਵਿੱਚ ਹਲਚਲ ਪੈਦਾ ਹੋਵੇ, ਜਿਹਦੇ ਨਾਲ ਹੋਰ ਕਿਸੇ ਦਾ ਵੀ ਕੋਈ ਜਾਨੀ ਮਾਲੀ ਨੁਕਸਾਨ ਹੋਵੇ।
ਅੱਜ ਕੁਝ ਲੋਕਾਂ ਵੱਲੋਂ ਕਾਫੀ ਸੰਗਤ ਦੇ ਵਿੱਚ ਆ ਕੇ ਇੱਥੇ ਇੱਕ ਦਰਖਾਸਤ ਦਿੱਤੀ ਹੈ, ਇੱਕ ਸ਼ਿਕਾਇਤ ਦਿੱਤੀ ਗਈ ਹੈ, ਜਿਹਦੇ ਵਿੱਚ ਉਹਨਾਂ ਨੇ ਦੱਸਿਆ ਹੈ ਕਿ ਦਾਖੇ ਦੇ ਵਿੱਚ ਕੁਝ ਗਤੀਵਿਧੀਆਂ ਇਹੋ ਜਿਹੀਆਂ ਹੋ ਰਹੀਆਂ ਜੋ ਕਾਨੂੰਨ ਦੀ ਉਲੰਘਣਾ ਜਿਨ੍ਹਾਂ ਨੂੰ ਉਹਨਾਂ ਨੇ ਕਿਹਾ ਵੀ ਹੋ ਰਹੀ ਹੈ। ਤੇ ਮੈਂ CMFO, ਜਿਹੜੇ ਸਾਡੇ ਚੀਫ ਮਿਨਿਸਟਰ ਫੀਲਡ ਆਫੀਸਰ ਹੈ, ਔਰ ਨਾਲ ਦੇ ਨਾਲ ਜਿਹੜੇ ਕੰਸਰਨ ਸੰਬੰਧਿਤ ਪੁਲਿਸ ਅਫਸਰ ਦੀ ਡਿਊਟੀ ਲਾਈ ਹੈ ਕਿ ਤੁਰੰਤ ਇਸ 'ਤੇ ਕਾਰਵਾਈ ਕਰਦੇ ਹੋਏ ਸਾਨੂੰ ਰਿਪੋਰਟ ਦੇਣ।
ਜਿਵੇਂ ਤੁਸੀਂ ਸੁਣਿਆ ਕਿ ਬਾਬੇ ਦੀ ਇਹ ਪਹਿਲੀ ਵੀਡੀਓ ਨਹੀਂ, ਖੈਰ ਹੁਣ ਬਾਬਾ ਫਰਾਰ ਹੈ ਤੇ ਇਹ ਕੋਈ ਪਹਿਲਾ ਬਾਬਾ ਨਹੀਂ ਜਿਸ ਦੀ ਅਜਿਹੀ ਵੀਡੀਓ ਜਾਂ ਉਹ ਧਰਮ ਦੀ ਆੜ ਵਿੱਚ ਅਜਿਹਾ ਕੰਮ ਕਰ ਰਿਹਾ ਹੋਵੇ। ਲੋੜ ਹੈ ਲੋਕਾਂ ਨੂੰ ਸਮਝਣ ਦੀ, ਢੋਂਗੀ ਬਾਬਿਆਂ ਨੂੰ ਪਛਾਣਨ ਦੀ, ਤਾਂ ਜੋ ਆਪਣੀ ਇੱਜ਼ਤ ਬਚਾਈ ਜਾ ਸਕੇ ਅਤੇ ਸਹੀ ਮਾਇਨੇ ਵਿੱਚ ਧਰਮ ਨਾਲ ਜੁੜਿਆ ਜਾ ਸਕੇ। ਜਗਰਾਉਂ ਤੋਂ ਹੇਮਰਾਜ ਬੱਬਰ ਦੇ ਨਾਲ ਲੁਧਿਆਣਾ ਤੋਂ ਨਵੀਨ ਸ਼ਰਮਾ, PTC news.